ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਸਪੈਸ਼ਲ ਡਿਜ਼ਾਈਨਰ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਬਲੈਕ ਕਲਰ ਦਾ। ਬੜਾ ਪਿਆਰਾ ਆਰਟੀਕਲ ਆਇਆ ਜੀ, pure viscose georgette digital printing ਉੱਤੇ ਸਾਰਾ ਆਰੀ ਵਰਕ ਦਾ ਕੰਮ, ਬੁਟੀਕ ਸਟਾਈਲ ਦਾ ਆਰਟੀਕਲ ਜੀ। ਸਲਵਾਰ ਦੇ ਪਹੁੰਚੇ ਤੇ ਵੀ ਵਰਕ ਕਰਾਇਆ, ਸਪੈਸ਼ਲ ਡਿਜ਼ਾਈਨਰ ਸੂਟ ਤਿਆਰ ਕਰਾਇਆ ਤੁਹਾਡੇ ਵਾਸਤੇ। ਆਰਟੀਕਲ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਮੈਂ ਕਹਿੰਦਾ ਜੀ ਲਾਜਵਾਬ ਆਰਟੀਕਲ ਹੈ, ਬਿਊਟੀਫੁਲ ਬਿਊਟੀਫੁਲ ਆਰਟੀਕਲ ਲੈ ਕੇ ਆਇਆ ਜੀ, ਬਿਊਟੀਫੁਲ। ਆ ਲਓ, ਆ ਮਾਡਲ ਨੇ ਪੀਸ ਪਾਇਆ, ਚੈੱਕ ਕਰਾਓ। ਅਲਟੀਮੇਟ ਆਰਟੀਕਲ ਹੈ ਜੀ, ਸਪੈਸ਼ਲ। ਲਓ ਜੀ, ਆ ਹੁੰਦੇ ਆ ਕੁਝ ਅਲੱਗ ਚੀਜ਼ਾਂ। ਨੈਕ ਤੇ ਲੈਸ ਵਰਕ ਦਾ ਕੰਮ ਜੀ, ਡਿਜੀਟਲ ਪ੍ਰਿੰਟਿੰਗ ਉੱਪਰ ਆਰੀ ਵਰਕ ਦਾ ਕੰਮ, pure viscose georgette. ਉਸ ਤੋਂ ਬਾਅਦ ਚੈੱਕ ਕਰੋ ਜੀ ਸਲਵਾਰ ਦੇ ਪੌਂਚੇ, ਸਲਵਾਰ ਤੇ ਵੀ ਵਰਕ ਕਰਾਇਆ, ਪਿਓਰ ਓਰੀਜਨਲ ਮਸਲੀਨ ਦੀ ਬਾਟਮ ਹੈ ਇਹਦੇ ਨਾਲ। ਬੜਾ ਪਿਆਰਾ ਆਰਟੀਕਲ ਹੈ, ਸਪੈਸ਼ਲ ਬਲੈਕ ਕਲਰ ਦਾ। ਸੋ ਪੀਸ ਮਿਲਿਆ ਚਾਰ, ਚਾਰੇ ਪੀਸ ਸੇਮ। ਆ ਲਓ, ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ। ਆਏ ਹਾਏ ਹਾਏ ਹਾਏ, ਕੀ ਬਾਤ ਹੈ! ਇਹ ਹੁੰਦੇ ਆ ਦੁਪੱਟੇ ਡਿਜੀਟਲ ਪ੍ਰਿੰਟ ਦੇ, ਫੋਰ ਸਾਈਡ ਲੈਸ ਵਰਕ ਦੇ ਨਾਲ ਡਿਜੀਟਲ ਪ੍ਰਿੰਟਿੰਗ। ਸੋ ਚਾਰ ਪੀਸ ਮਿਲਿਆ, ਫਟਾਫਟ ਆਰਡਰ ਕਰੋ WhatsApp ਤੇ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ ਸੂਟ ਸੋਹਣੇ ਲੱਗੇ। ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਏ ਬਾਏ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ, Amritsariya mal jain sons, Gandhi on Samana, district Patiala. Thank you so much ਜੀ।